ਜਹਾਜ਼ ਨੂੰ ਉਡਾਉਣਾ ਕਿਸ ਤਰ੍ਹਾਂ ਦੇਖਦੇ ਆ?
ਥੋੜਾ ਜਿਹਾ ਹਾਰਡ ਵਰਕ ਲੱਗਦਾ ਆ ਸਟੱਡੀਜ਼ ਐਂਡ ਪ੍ਰੈਕਟਿਸ ਦੇ ਲਈ, ਬਟ ਇਨ the and ਉਹ ਚੀਜ਼ ਬਹੁਤ ਵਧੀਆ ਨਿਕਲ ਕੇ ਆਉਂਦੀ ਆ। ਜਦੋਂ ਤੁਸੀਂ ਦੱਸਦੇ ਹੋ ਬਾਕੀਆਂ ਨੂੰ ਕਿ ਮੈਂ ਏਅਰਕ੍ਰਾਫਟ ਫਲਾਈ ਕਰਦੀ ਆ, ਸਾਰੇ ਖੁਸ਼ ਹੁੰਦੇ ਆ, ਪ੍ਰਾਊਡ ਹੁੰਦੇ ਆ, ਤਾਂ ਇਨ ਦਾ ਐਂਡ ਉਹ ਮੇਰੇ ਲਈ ਬਹੁਤ ਪ੍ਰਾਊਡ ਮੋਮੈਂਟ ਹੁੰਦਾ।
ਤੇ ਇਸ ਮੁਕਾਮ ਨੂੰ ਪਹੁੰਚਣ ਲਈ ਤੁਹਾਨੂੰ ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ?
ਮੁਸ਼ਕਿਲਾਂ ਦਾ ਸਾਹਮਣਾ, ਮੈਂ ਮੁਸ਼ਕਿਲ ਨਹੀਂ ਬੋਲੂੰਗੀ, ਹਰ ਇੱਕ ਚੀਜ਼ ਨੂੰ ਅਚੀਵ ਕਰਨ ਦੇ ਲਈ ਥੋੜਾ ਜਿਹਾ ਹਾਰਡ ਵਰਕ, ਥੋੜੀ ਜਿਹੀ ਪ੍ਰੈਕਟਿਸ ਲੱਗਦੀ ਆ। ਮੈਂ ਵੀ ਬਸ ਉਹ ਕੀਤਾ, ਆਪਣੇ ਐਗਜ਼ਾਮਸ ਕਲੀਅਰ ਕੀਤੇ, ਆਪਣੀ ਫਲਾਈਂਗ ਕੀਤੀ ਐਂਡ ਇਨ the and ਮੈਨੂੰ ਲਾਇਸੈਂਸ ਮਿਲ ਗਿਆ।
ਜੇਕਰ ਗੱਲ ਕਰੀਏ, ਅੱਜ ਯੂਥ ਵੈਲਫੇਅਰ ਕਲੱਬ ਵੱਲੋਂ ਤੁਹਾਨੂੰ ਸਨਮਾਨਿਤ ਕੀਤਾ ਜਾ ਰਿਹਾ ਨਕੋਦਰ ਦੇ ਵਿੱਚ, ਕਿਸ ਤਰ੍ਹਾਂ ਦੇਖਦੇ ਆ?
ਮੈਂ ਬਹੁਤ ਪ੍ਰਾਊਡ ਆ, ਮੇਰੇ ਪੇਰੈਂਟਸ ਬਹੁਤ ਪ੍ਰਾਊਡ ਆ। ਇਨਫੈਕਟ ਉਹ ਮੈਨੂੰ ਕਹਿ ਰਹੇ ਸੀਗੇ ਕਿ ਅਸੀਂ ਅੱਜ ਇੱਥੇ ਇਨਵਾਈਟਡ ਆ, ਤੇਰੇ ਕਰਕੇ ਇਨਵਾਈਟਡ ਆ, ਤੇ ਸਾਰੇ ਬਹੁਤ ਖੁਸ਼ ਨੇ, ਈਵਨ ਰਿਲੇਟਿਵਸ, ਫਰੈਂਡਸ, ਫੈਮਿਲੀ ਸਾਰੇ ਬਹੁਤ ਖੁਸ਼ ਨੇ।
ਲੜਕੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਲੜਕੀਆਂ ਨੂੰ ਇਹ ਮੈਸੇਜ ਦੇਣਾ ਚਾਹੂੰਗੀ ਕਿ ਡਿਸਟਰੈਕਸ਼ਨਸ ਬਹੁਤ ਨੇ, ਆਪਾਂ ਡਿਸਟਰੈਕਟ ਨਹੀਂ ਹੋਣਾ ਤੇ ਆਪਾਂ ਹਾਰਡ ਵਰਕ ਕਰਨਾ ਹੈ, ਆਪਾਂ ਪ੍ਰੈਕਟਿਸ ਕਰਨੀ ਆ, ਇੱਕ ਫੋਕਸ, ਇੱਕ ਏਮ ਦੇ ਨਾਲ ਅੱਗੇ ਚੱਲਣਾ ਆ, ਤਾਂ ਆਪਾਂ ਜ਼ਰੂਰ ਸਕਸੈਸਫੁਲ ਹੋਵਾਂਗੇ।
ਠੀਕ ਹੈ। ਹਾਂਜੀ ਮੈਮ, ਕੀ ਨਾਮ ਜੀ?
ਹਰਪਾਲ ਕੌਰ ਧੰਚਲ।
ਜੇਕਰ ਗੱਲ ਕਰੀਏ, ਬਰਾਊਨ ਕੁੜੀ ਤੋਂ ਬਹੁਤ ਮਸ਼ਹੂਰ ਹੋਏ ਤੁਸੀਂ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਮੈਂ ਬਹੁਤ ਬਹੁਤ thank you ਕਰਦੀ ਹਾਂ ਵੀ ਆਪਣੇ ਪੰਜਾਬੀਆਂ ਦਾ ਵੀ ਜਿਨ੍ਹਾਂ ਨੇ ਮੈਨੂੰ ਮਤਲਬ ਇੰਨਾ ਪਿਆਰ ਸਤਿਕਾਰ ਦਿੱਤਾ ਵੀ ਮੈਨੂੰ ਮੇਰੀ ਮਤਲਬ ਸੋਸ਼ਲ ਮੀਡੀਆ ਦੇ ਉੱਤੇ ਮੈਂ ਆਪਣਾ ਜਿਹੜਾ ਕੰਮ ਆ ਉਹਨਾਂ ਅੱਗੇ ਲੈ ਕੇ ਆਈ ਹਾਂ ਅਤੇ ਉਸ ਮੇਰੇ ਐਗਰੀਕਲਚਰ ਦੇ ਕੰਮ ਨੂੰ ਇੰਨਾ ਜ਼ਿਆਦਾ ਪਸੰਦ ਕਰਦੇ ਆ।
ਕਈ ਵਾਰ ਤੁਹਾਨੂੰ ਜਿਹੜਾ ਵੀਡੀਓ ਦੇ ਵਿੱਚ ਐਗਰੀਕਲਚਰ ਦਾ ਕੰਮ ਕਰਦੇ ਦੇਖਿਆ ਗਿਆ, ਕੀ ਜਿਹੜਾ ਹੈਗਾ ਵਾ ਲੜਕੀਆਂ ਜਿਹੜੀਆਂ ਹੈਗੀਆਂ ਅੱਜ ਕਈ ਜਿਹੜੀਆਂ ਕੰਮ ਕਰਨ ਤੋਂ ਕਤਰਾਉਂਦੀਆਂ ਹੈਗੀਆਂ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਕੰਮ ਵੈਸੇ ਕੋਈ ਆਪਾਂ ਹਮੇਸ਼ਾ ਜਿੱਦਾਂ ਇਹ ਸੋਚਦੇ ਹਾਂ ਵੀ ਅਸੀਂ ਉੱਚੀ ਉਡਾਨ ਭਰੀਏ, ਹੈ ਨਾ, ਪਰ ਉੱਚੀ ਉਡਾਨ ਦੇ ਲਈ ਆਪਾਂ ਨੂੰ ਪਹਿਲਾਂ ਥੱਲਿਓਂ ਜ਼ਮੀਨ ਤੋਂ ਉੱਠਣਾ ਪੈਂਦਾ ਆ। ਆਪਾਂ ਨੂੰ ਛੋਟੇ ਛੋਟੇ ਸਟੈਪ ਬਣਾ ਕੇ ਫਿਰ ਆਪਾਂ ਆਪਣੀ ਮੰਜ਼ਿਲ ਵੱਲ ਜਾ ਸਕਦੇ ਹਾਂ। ਜੇ ਆਪਾਂ ਪਹਿਲਾਂ ਹੀ ਸੋਚ ਲਈਏ ਕਿ ਆਪਾਂ 6 ਮਹੀਨੇ ਸਾਲ ਮਿਹਨਤ ਕਰਕੇ ਹੀ ਆਪਾਂ ਉੱਚਾ ਮਤਲਬ ਆਪਾਂ ਫੇਮਸ ਹੋ ਜਾਈਏ ਜਾਂ ਸਕਸੈਸਫੁਲ ਹੋ ਜਾਈਏ, ਪਰ ਉਹ ਇੱਦਾਂ ਨਹੀਂ। ਤੋ ਕੋਈ ਵੀ ਕੰਮ ਛੋਟਾ ਜਾਂ ਕੋਈ ਵੀ ਕੰਮ ਵੱਡਾ ਨਹੀਂ ਹੁੰਦਾ। ਕੋਈ ਕੰਮ ਇੱਦਾਂ ਦਾ ਨਹੀਂ ਹੈਗਾ ਵੀ ਜਿਹੜੀਆਂ ਕੁੜੀਆਂ ਨਹੀਂ ਕਰ ਸਕਦੀਆਂ, ਸਿਰਫ ਮੁੰਡਿਆਂ ਦੇ ਲਈ ਆ। ਹੁਣ ਮੈਂ ਵੈਲਡਿੰਗ ਕਰਦੀ ਸੀ, ਸਾਡੀ ਫੈਮਿਲੀ ਤੋਂ ਇਲਾਵਾ ਮੈਂ ਤਾਂ ਮਤਲਬ ਅਸੀਂ ਆਪਣੀਆਂ ਨਜ਼ਰਾਂ ਦੇ ਵਿੱਚ ਨਹੀਂ ਦੇਖਿਆ ਸੀਗਾ ਵੀ ਕੋਈ ਕੁੜੀ ਵੈਲਡਿੰਗ ਕਰਦੀ ਹੋਵੇ।
ਚਲੋ ਸਾਡਾ ਤਾਂ ਘਰ ਦਾ ਕੰਮ ਸੀਗਾ, ਆਪਾਂ ਫਿਰ ਵੀਡੀਓ ਸਟਾਰਟ ਕੀਤੀਆਂ, ਵੀਡੀਓ ਦੇ ਵਿੱਚ ਸਾਰਿਆਂ 'ਚ ਪਬਲਿਕ 'ਚ ਪਤਾ ਲੱਗ ਗਿਆ ਵੀ ਹਾਂ ਕੁੜੀਆਂ ਇਹ ਲਾਈਨ ਦੇ ਵਿੱਚ ਵੀ ਹੈ, ਨਹੀਂ ਤਾਂ ਇਸ ਲਾਈਨ ਦੇ ਵਿੱਚ ਜ਼ਿਆਦਾਤਰ ਆਪਾਂ ਮੁੰਡਿਆਂ ਨੂੰ ਹੀ ਕੰਮ ਕਰਦਿਆਂ ਨੂੰ ਦੇਖਦੇ ਹਾਂ।
ਤੁਹਾਡੀ ਫੈਮਿਲੀ ਦੇ ਵਿੱਚ ਤੁਹਾਡੀ ਸਿਸਟਰ ਵੀ ਦੇਖੀ ਜਾਂਦੀ ਹੈਗੀ ਆ, ਤੁਹਾਡੇ ਪਾਪਾ ਵੀ ਦੇਖੇ ਜਾਂਦੇ ਹੈਗੇ ਆ, ਸਾਰੀ ਫੈਮਿਲੀ ਹੀ ਜਿਹੜੀ ਹੈਗੀ ਆ ਇਹ ਕੰਮ ਕਰਦੀ ਹੈਗੀ ਆ?
ਹਾਂਜੀ, ਅਸੀਂ ਸਾਰੀ ਫੈਮਿਲੀ, ਅਸੀਂ ਚਾਰ ਭੈਣਾਂ ਆ, ਇੱਕ ਪੁਲਿਸ 'ਚ ਆ, ਇੱਕ ਮੈਰਿਡ ਆ, ਇੱਕ ਛੋਟੀ ਜਿਹੜੀ ਹੁਣ ਉੱਦਾਂ ਆਸਟ੍ਰੇਲੀਆ ਚਲੇ ਗਈ, ਉਹਨੂੰ 7 ਤੋਂ 8 ਮੰਥ ਹੋ ਗਏ ਗਏ ਨੂੰ। ਪਰ ਅਸੀਂ ਸਟਾਰਟਿੰਗ ਤੋਂ ਹੀ ਸਾਰੀ ਫੈਮਿਲੀ ਕੰਮ ਕਰਦੀ ਹਾਂ, ਸ਼ੁਰੂ ਤੋਂ ਹੀ। ਮਦਰ ਮੇਰੇ ਅਕਾਊਂਟ ਦਾ ਸਾਂਭਦੇ ਆ ਤੇ ਅਸੀਂ ਸਾਰੇ ਵਰਕ, ਮਤਲਬ ਆਪਣੇ ਵਰਕਰ ਇੱਕ ਦੋ ਘੱਟ ਰੱਖੇ ਆ, ਪਰ ਉਹਨਾਂ ਦੀ ਜਗ੍ਹਾ ਅਸੀਂ ਕੰਮ ਕਰਦੇ ਹਾਂ ਨਾਲ ਉਹਨਾਂ ਦੇ।
ਜੇ ਅੱਜ ਤੁਹਾਨੂੰ ਗੱਲ ਕਰੀਏ, ਯੂਥ ਵੈਲਫੇਅਰ ਕਲੱਬ ਵੱਲੋਂ ਨਕੋਦਰ ਵੱਲੋਂ ਇੱਕ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਜਾ ਰਿਹਾ, ਕਿਸ ਤਰ੍ਹਾਂ ਦੇਖਦੇ ਆ?
ਪਹਿਲਾਂ ਤਾਂ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਇਹਨਾਂ ਦਾ ਵੀ ਇਹਨਾਂ ਨੇ ਮੈਨੂੰ ਇਸ ਲਾਇਕ ਸਮਝਿਆ ਕਿ ਵੀ ਮੈਂ ਆਪਣੇ ਪੂਰੇ ਪੰਜਾਬ ਦੇ ਵਿੱਚੋਂ ਇਹਨਾਂ ਨੇ ਮੈਨੂੰ ਮਾਣ ਬਖਸ਼ਿਆ। ਮੈਂ ਲਾਸਟ 2 ਸਾਲ ਪਹਿਲਾਂ ਵੀ ਆਈ ਸੀਗੀ, ਉਦੋਂ ਮੇਰੇ ਨਾਲ ਮੇਰੀ ਭੈਣ ਸੀਗੀ ਤੇ ਉਦੋਂ ਜਸਟ ਮੈਨੂੰ ਤਾਂ ਇਨਵਾਈਟ ਕੀਤਾ ਸੀ ਕਿ ਮੈਂ ਵੈਲਡਿੰਗ ਦਾ ਕੰਮ ਕਰਦੀ ਹਾਂ। I think ਹੁਣ ਮੇਰੀ ਪਹਿਚਾਣ ਐਜ਼ ਆ ਵੈਲਡਰ ਨਹੀਂ, ਐਜ਼ ਆ ਬਿਜ਼ਨਸ ਵੂਮਨ ਲਾ ਲਓ, ਜਾਂ ਮੈਂ ਆਪਣਾ ਕਾਰੋਬਾਰ ਅੱਗੇ ਲੈ ਕੇ ਜਾਂਦੀ ਪਈ ਹਾਂ। ਸੋ ਮੈਂ ਬਹੁਤ ਬਹੁਤ ਮਤਲਬ ਧੰਨਵਾਦੀ ਹਾਂ ਉਹਨਾਂ ਦਾ ਵੀ ਜਿਨ੍ਹਾਂ ਨੇ ਮੈਨੂੰ
ਕਿਉਂਕਿ ਤੁਹਾਨੂੰ ਕਈ ਵਾਰ ਦੇਖਿਆ ਗਿਆ ਤੁਸੀਂ ਟਰੈਕਟਰ ਵੀ ਚਲਾ ਲੈਂਦੇ ਆ, ਹਰ ਤਰ੍ਹਾਂ ਦੀ ਗੱਡੀ ਵੀ ਚਲਾ ਲੈਂਦੇ ਆ, ਪਰ ਅੱਜ ਜਿਹੜੀਆਂ ਕਈ ਲੜਕੀਆਂ ਹੈਗੀਆਂ ਵਾ ਡਰਦੀਆਂ ਵੀ ਹੈਗੀਆਂ ਕਿ ਘਰਾਂ ਚੋਂ ਬਾਹਰ ਨਿਕਲਣਾ ਵੀ ਮੁਸ਼ਕਲ ਹੋਇਆ ਹੋਇਆ, ਕਿਸ ਤਰ੍ਹਾਂ ਦੇਖਦੇ ਆ?
ਡਰਨਾ ਕਾਹਤੇ ਆਪਾਂ, ਮਤਲਬ ਇਹ ਹਾਂ ਇਹ ਥੋੜਾ ਜਿਹਾ ਆਪਣਾ ਥੋੜੇ ਲੋਕ ਕਰਦੇ ਆ ਵੀ ਕੁੜੀਆਂ ਨੂੰ ਥੋੜਾ ਅੱਗੇ ਵਧਣ ਤੋਂ ਰੋਕਦੇ ਆ, ਤੇ ਉਹਨਾਂ ਨੂੰ ਜੇ ਉਹਨਾਂ ਨੂੰ ਆਪਾਂ ਛੋਟੀ ਉਮਰ ਤੋਂ ਹੀ, ਮੰਨ ਲਓ ਕੋਈ ਬੱਚੀ 5 ਜਾਂ 10 ਸਾਲ ਦੀ ਆ, ਜੇ ਆਪਾਂ ਉਸ ਬੱਚੀ ਨੂੰ ਉਦੋਂ ਤੋਂ ਹੀ ਉਹਨੂੰ ਮੈਂਟਲੀ ਥੋੜਾ ਪ੍ਰਪੇਅਰ ਕਰ ਦਈਏ ਵੀ ਹਾਂ ਤੇਰੇ ਸਾਹਮਣੇ ਕੱਲ੍ਹ ਨੂੰ ਤੂੰ 12 ਸਾਲ ਦੀ ਹੋਊਗੀ ਤੈਨੂੰ ਤੇਰੇ ਨਾਲ ਆਹ ਫੇਸ ਹੋਊਗਾ, ਤੂੰ 18 ਸਾਲ ਦੀ ਹੋਊਗੀ ਤੈਨੂੰ ਆਹ ਮੁਸੀਬਤਾਂ ਝੱਲਣੀਆਂ ਪੈ ਸਕਦੀਆਂ, ਤੂੰ 25 ਦੀ ਹੋਊਗੀ ਤੈਨੂੰ।